ਸਰ, ਕਿਹੜੇ ਇਹਨੇ ਗੋਲੀਆਂ ਲੈਦਰ ਕੰਪਲੈਕਸ ਚਲਾਈਆਂ ਸੀ, ਕਿ ਇਹਨੇ ਫਰੋਤੀ ਮੰਗਣੀ ਸੀ ਕੋਈ ਇਹਦਾ ਕੋਈ?
ਫਰੋਤੀ ਮੰਗ ਚੁੱਕਿਆ ਜੀ।
ਅੱਛਾ ਜੀ।
ਲੰਡੇ ਦੀ ਵੌਇਸ ਜਿਹੜੀ ਹੈ, ਉਹ ਆਇਡੈਂਟੀਫਾਈ ਹੋ ਚੁੱਕੀ ਹੈ।
ਜੀ। ਠੀਕ ਹੈ।
3 ਤਰੀਕ ਨੂੰ ਜਿਹੜੀ ਜਲੰਧਰ ਇੱਕ ਇੰਡਸਟਰੀਲਿਸਟ ਨੂੰ ਐਕਸਟੋਰਸ਼ਨ ਕਾਲ ਆਈ ਸੀਗੀ, ਉਹ ਆਇਡੈਂਟੀਫਾਈ ਹੋ ਗਈ ਸੀਗੀ। ਉਹ ਲਖਵੀਰ ਲੰਡਾ ਨੋਨ ਜਿਹੜਾ ਟੈਰਰਿਸਟ ਹੈ, ਉਹਦੀ ਵੌਇਸ ਜਿਹੜੀ ਸੀਗੀ ਉਹ ਮੈਚ ਕਰ ਗਈ ਸੀਗੀ। ਇਹ ਕੇਸ ਟਰੇਸ ਕਰ ਲਿਆ ਗਿਆ ਹੈ। ਜਿਨ ਲੋਕਾਂ ਨੇ ਐਕਸਟੋਰਸ਼ਨ ਕਾਲ ਕੀਤੀ ਵੀ ਸੀਗੀ ਤੇ ਫਾਇਰਿੰਗ ਕੀਤੀ ਸੀਗੀ, ਉਹ ਮਨੀਕਰਨ ਤੋਂ ਸਾਡੀ ਪੁਲਿਸ ਪਾਰਟੀ ਨੇ ਫੜ ਲਏ। ਤਿੰਨ ਵਿਅਕਤੀ ਗ੍ਰਿਫਤਾਰ ਹੈ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਤਿੰਨ ਜਿਹੜੇ ਵਿਅਕਤੀ ਹੈ, ਇਹ 35 ਮੁਕੱਦਮੇ ਦਰਜ ਉਹਨਾਂ ਤੇ। ਗੁਰਪ੍ਰੀਤ, ਚਾਰ ਮੁਕੱਦਮੇ, ਤਰਨਤਾਰਨ ਦਾ ਰਹਿਣ ਵਾਲਾ ਹੈ। ਇੱਕ ਭੁਪਿੰਦਰ ਹੈ, ਹੁਸ਼ਿਆਰਪੁਰ ਦਾ ਰਹਿਣ ਵਾਲਾ, 23 ਮੁਕੱਦਮੇ, 23 ਮੁਕੱਦਮੇ FIRs against him, armed dacoity, murder, attempt to murder। ਤੇ ਤੀਜਾ ਹੈ ਜਗਰੂਪ ਸਿੰਘ, ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ, 8 ਪਰਚੇ ਇਹਦੇ ਤੇ ਦਰਜ ਹੈ। ਇੱਕ ਹੋਰ ਵਿਅਕਤੀ ਆਇਡੈਂਟੀਫਾਈ ਹੋਇਆ ਹੈ ਜਿਹੜਾ ਯਾਦਵਿੰਦਰ ਹੈ, ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ। ਜਿਹੜਾ ਟਾਰਗੇਟ ਚੂਜ਼ ਕੀਤਾ ਸੀਗਾ, ਉਹ ਯਾਦਵਿੰਦਰ ਨੇ ਕੀਤਾ ਸੀਗਾ। ਇਸ ਸਾਡੀ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ 'ਚ ਆਈ ਹੈ। ਯਾਦਵਿੰਦਰ ਤੇ ਲੰਡਾ ਅਬਰੋਡ ਇਕੱਠੇ ਰਹਿ ਰਹੇ ਤੇ ਇਹਨਾਂ ਦੀ ਅਰੈਸਟ ਤੋਂ ਚਾਰ ਪੰਜ ਹੋਰ ਮੁਕੱਦਮੇ ਅਨਟ੍ਰੇਸਡ ਬਾਕੀ ਜ਼ਿਲ੍ਹਿਆਂ ਦੇ, ਮਾਝੇ ਦੇ ਜ਼ਿਆਦਾਤਰ, ਉਹ ਵੀ ਟਰੇਸ ਹੋ ਗਏ। ਚੋਲਾ ਸਾਹਿਬ 'ਚ ਜਿਹੜੀ ਗੋਲੀ ਚੱਲੀ ਸੀਗੀ ਰੂਪ ਫੈਸ਼ਨ 'ਚ, ਉਹ ਵੀ ਇਹਨਾਂ ਨੇ ਐਗਜ਼ੀਕਿਊਟ ਕੀਤੀ ਸੀ।
ਸਰ, ਕਿਹੜੇ ਜਲੰਧਰ ਗੋਲੀਆਂ ਚੱਲੀਆਂ ਸੀ, ਇਹਨਾਂ ਨੇ ਕਿੰਨੀ ਡਿਮਾਂਡ ਕੀਤੀ ਸੀ? ਕੋਈ ਇਹਨਾਂ ਦੀ ਪੁਰਾਣੀ ਸੀ ਕੋਈ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ ਜੀ। ਡਿਮਾਂਡ ਇਹਨਾਂ ਨੇ ਜ਼ਰੂਰ ਕੀਤੀ ਸੀਗੀ। ਫॉर ਸਿਕਿਉਰਿਟੀ ਰੀਜ਼ਨਸ ਮੈਂ ਨਹੀਂ ਤੁਹਾਨੂੰ ਦੱਸ ਪਾਊਂਗਾ ਕਿ ਕਿੰਨੀ ਡਿਮਾਂਡ ਕੀਤੀ ਸੀਗੀ। ਡਿਮਾਂਡ ਕਰਨ ਤੋਂ 2-3 ਦਿਨ ਬਾਅਦ ਇਹਨਾਂ ਨੇ ਗੋਲੀਆਂ ਵੀ ਚਲਾਤੀ ਸੀਗੀ।
33 34 ਮਾਮਲਿਆਂ ਚੋਂ ਜਲੰਧਰ ਦੇ ਮਾਮਲੇ?
ਨਹੀਂ, ਜਲੰਧਰ ਦਾ ਕੋਈ ਨਹੀਂ।
ਜਲੰਧਰ ਪਹਿਲਾਂ ਹੈਗੀ ਹੈ।
ਹਾਂਜੀ।
ਕਿੰਨੇ ਜਾਣੇ ਗ੍ਰਿਫਤਾਰ?
ਵੈਪਨ ਜਿਹੜਾ ਹੈ, ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ, ਉਹ ਵਿਅਕਤੀ ਨੂੰ ਨੋਮੀਨੇਟ ਕਰ ਲਿਆ, ਆਇਡੈਂਟੀਫਾਈ ਹੋ ਗਿਆ ਜੀ, ਉਹ ਵੀ ਜਲਦੀ ਕਰ ਲਿਆ ਜਾਏਗਾ।